ਰਾਮਦਾਸ ਮਹਾਰਾਜ ਦੇ ਵਿੱਚ ਐਸੀ ਕਿਰਪਾ ਸਤਿਗੁਰੂ ਮਹਾਰਾਜ ਜੀਆਂ ਦੇ ਵਿੱਚ, ਜੋ ਵੀ ਇੱਥੇ ਚੜ੍ਹ ਕੇ ਆਇਆ, ਜਦੋਂ ਆਪਣੇ ਸਤਿਗੁਰੂ ਮਹਾਰਾਜ ਆਪਣੇ ਸੀ ਸਰੀਰ ਰੂਪ ਦੇ ਵਿੱਚ, ਉਸ ਟਾਈਮ ਵੀ ਪਿਰਥੀਏ ਨੇ ਦਿੱਲੀ ਤੋਂ ਜਿਹੜੇ ਸੀਗੇ ਬੁਲਾਏ ਸੀਗੇ ਮੁਗਲ, ਉਹ ਵੀ ਰਾਹ 'ਚ ਹੀ ਸਤਿਗੁਰੂ ਮਹਾਰਾਜ ਦੱਸਿਆ, ਸੱਚੇ ਪਾਤਸ਼ਾਹ ਵੀ ਮੁਗਲ ਸੈਨਾ ਦਿੱਲੀ ਤੋਂ ਚੜ੍ਹ ਕੇ ਆ ਰਹੀ ਹੈ। ਮਹਾਰਾਜ ਕਹਿੰਦੇ ਸਾਡੇ ਤੱਕ ਭਾਈ ਪਹੁੰਚਦੇ ਹੀ ਨਹੀਂ, ਪਹਿਲਾਂ ਹੀ ਉਹ ਖਤਮ ਹੋ ਜਾਣਗੇ। ਫਿਰ ਉਹ ਪਹਿਲਾਂ ਹੀ ਆਪ ਹੀ ਖਤਮ ਹੋ ਗਏ। ਉਹ ਨਹੀਂ ਬਚਦੇ ਜਿਹੜੇ ਗੁਰੂ ਕੇ ਅਸਥਾਨ ਨੂੰ ਢਾਉਣ ਦੀਆਂ, ਉਡਾਉਣ ਦੀਆਂ ਗੱਲਾਂ ਕਰਦੇ ਨੇ, ਉਹ ਆਪ ਹੀ ਉੱਡ ਜਾਂਦੇ ਨੇ ਇਸ ਦੁਨੀਆ ਤੋਂ। ਇਸ ਕਰਕੇ ਅਸੀਂ ਉਹਨਾਂ ਦੁਸ਼ਟਾਂ ਨੂੰ ਕਹਿਣਾ ਚਾਹੁੰਦੇ ਹਾਂ, ਜੇ ਤੁਹਾਡੇ 'ਚ ਹਿੰਮਤ ਆ ਸਾਹਮਣੇ ਆਓ, ਸਾਨੂੰ ਦਿਖਾਓ ਆਪਦੇ ਬੂਥੇ ਵੀ ਤੁਹਾਡੇ ਕਿਹੋ ਜਿਹੇ, ਦੇਖ ਤਾਂ ਲਈਏ ਅਸੀਂ ਵੀ ਕਿ ਤੁਹਾਡੇ 'ਚ ਕਿਹਨੇ ਦਮ ਭਰਤਾ। ਤੇ ਬਾਕੀ ਸਰਕਾਰ ਦਾ ਕੰਮ ਆ, ਪੰਜ ਈਮੇਲਾਂ ਆ ਗਈਆਂ, ਹੁਣ ਤਾਂ ਸਰਕਾਰ ਕਹਿੰਦੀ ਵੀ ਸਾਨੂੰ ਤਾਂ ਅਸੀਂ ਬਹੁਤ ਲੰਬੇ ਕਾਨੂੰਨ ਦੇ ਹੱਥ ਨੇ, ਹੁਣ ਕਿੱਧਰ ਗਏ ਤੁਹਾਡੇ ਹੱਥ? ਕਿਉਂ ਨਹੀਂ ਫੜਿਆ ਹੁਣ ਤੱਕ? ਉਹ ਜਿਹਨੇ ਈਮੇਲ ਭੇਜਣੇ ਕਿੱਥੋਂ ਆਉਂਦੀ ਆ? ਸੋਸ਼ਲ ਮੀਡੀਆ ਤੇ ਕੌਣ ਕਰਦਾ ਉਹਨੂੰ? ਫੜੋ ਉਹਨਾਂ ਨੂੰ, ਸਖਤ ਸਜ਼ਾ ਦਿਓ ਉਹ ਦੁਸ਼ਟਾਂ ਨੂੰ। ਤੇ ਖਾਲਸਾ ਤਿਆਰ ਬਰ ਤਿਆਰ ਆ, ਜਦੋਂ ਮਰਜ਼ੀ ਮੈਦਾਨ ਦੇ ਵਿੱਚ ਆ ਜਾਓ। ਹਰਿਮੰਦਰ ਸਾਹਿਬ ਕਨੀ ਜਿਹੜਾ ਅੱਖ ਚੱਕੂਗਾ, ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਣਗੀਆਂ। ਗੁਰੂ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਹੀ ਸਮੇਟ ਲੈਣੇ ਨੇ। ਅਸੀਂ ਖਾਲਸਾ ਪੰਥ ਨੂੰ ਕਹਿਣਾ ਜੀ, ਇਹੋ ਜਿਹੇ ਮੂੰਹ ਤੋੜ ਜਵਾਬ ਦੇਵਾਂਗੇ। ਤੇ ਸਰਕਾਰ ਉਹਨਾਂ ਦੁਸ਼ਟਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟੇ, ਕਾਨੂੰਨੀ ਕਾਰਵਾਈ ਕਰੇ, ਸਾਨੂੰ ਵੀ ਪਤਾ ਲੱਗੇ ਕਿਹੜੇ ਦੁਸ਼ਟ ਲੋਕ ਨੇ ਜੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਇਹੋ ਜਿਹੇ ਈਮੇਲ ਭੇਜਦੇ ਨੇ, ਉਡਾਉਣ ਦੀਆਂ ਧਮਕੀਆਂ ਦਿੰਦੇ ਨੇ, ਉਹ ਆਪ ਹੀ ਉੱਡ ਜਾਣਗੇ। ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀਆਂ ਦਾ ਉਹ ਪਾਵਨ ਸਥਾਨ ਸ੍ਰੀ ਹਰਿਮੰਦਰ ਸਾਹਿਬ, ਜੋ ਜੁਗੋ ਜੁਗ ਅਟੱਲ ਹੈ, ਤੇ ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਦੀ ਰਚਨਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਲੰਗਰ, ਜੋ ਹਰ ਟਾਈਮ, ਚਾਹੇ ਉੱਥੇ ਗਰੀਬ ਆਵੇ, ਚਾਹੇ ਇੱਥੇ ਅਮੀਰ ਆਵੇ, ਹਰ ਟਾਈਮ ਉੱਥੇ ਭੋਜਨ ਮਿਲਦਾ। ਤੇ ਮਨ ਦੀ ਖੁਰਾਕ ਭੋਜਨ ਤੇ ਸਰੀਰ ਦੀ ਖੁਰਾਕ ਭੋਜਨ ਤੇ ਮਨ ਦੀ ਖੁਰਾਕ ਭਜਨ। ਉੱਥੇ 24 ਘੰਟੇ ਕੀਰਤਨ ਹੁੰਦਾ ਰਹਿੰਦਾ। ਤੇ ਗੁਰੂ ਆਪ ਸਮਰੱਥ ਹੈ, ਡਾਢਾ ਸਤਿਗੁਰੂ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਕੈ ਕੋਇ। ਉਹਨੂੰ ਕੋਈ ਦੁਨੀਆ ਤੱਕਦਾ ਨਹੀਂ ਮਾਰਨ ਵਾਲਾ, ਉਹ ਆਪ ਹੀ ਮਰ ਜਾਣਗੇ। ਅਸੀਂ ਖਾਲਸਾ ਪੰਥ ਦੇ ਨਾਲ ਆ, ਜਿਵੇਂ ਜਿਵੇਂ ਉੱਥੋਂ ਹੁਕਮ ਹੋਊਗਾ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।